1 ਲੱਖ ਰੁਪਏ ਜੀ ਮੇਰਾ ਗੱਡੀ ਤੇ ਲੱਗਿਆ ਜੀ, ਕਿਉਂਕਿ ਜਦ ਪਾਣੀ ਮਿਲ ਗਿਆ ਇਹਦੇ ਅੰਦਰ ਦੇਖਿਓ ਤੁਸੀਂ। 80,000 ਮੇਰਾ ਉਹਦਾ, ਮੇਰਾ 20,000 ਰੁਪਏ ਟੈਕਸ ਪਾ ਕੇ 1 ਲੱਖ ਰੁਪਏ ਮੇਰਾ ਉਹਦਾ ਬਣਿਆ। ਚਲੋ ਚਲੋ, ਹਾਂ, ਸੀਵਰੇਜ ਦੇ ਉੱਥੋਂ ਚ ਪੱਟ ਕੇ ਇਹਨਾਂ ਨੇ ਦਿਖਾਏ, ਉਹਦੇ ਮੂਵੀ ਬਣਾ ਕੇ ਹੈ।
ਕੋਈ ਚੱਕੋ ਚੱਕੋ, ਕੋਈ ਗੱਲ ਨਹੀਂ।
ਆਹ ਦੇਖੋ ਕਿਆ ਸਬਜ਼ੀਆਂ ਸੁਬਜ਼ੀਆਂ ਉੱਪਰ ਨਿਕਲੀਆਂ ਹੋਈਆਂ।
ਇਹ ਰੇਨ ਵਾਟਰ ਹੈ।
ਨਾ ਨਾ, ਸੀਵਰੇਜ ਹੈ।
ਸਰ, ਸਾਡੀ ਰਿਕੁਐਸਟ ਹੈ ਕਿ ਈਓ ਸਾਹਿਬ ਤੇ ਐਸਡੀਓ ਸਾਹਿਬ ਨਾਲ ਕਿ ਸਾਡੀ ਬੇਨਤੀ ਹੈ, ਸਾਡੀ ਇੱਥੇ ਆ ਕੇ ਜਰਾ ਇਨਕੁਆਇਰੀ ਕੀਤੀ ਜਾਏ ਕਿ ਕਿਸ ਤਰੀਕੇ ਦਾ ਉਰੇ ਕੰਮ ਹੋਇਆ ਔਰ ਕਿਸ ਤਰੀਕੇ ਦਾ ਹੋਣਾ ਹੈਗਾ, ਤੇ ਉਹ ਆ ਕੇ ਦੇਖਣ ਵੀ ਕਿੱਥੇ ਸੀਵਰੇਜ ਹੈ, ਕਿੱਥੇ ਸਾਡੀਆਂ ਜਿਹੜੀ ਰੇਨ ਵਾਟਰ ਹੈ। ਸਾਡਾ ਇਹ ਪਾਣੀ ਪੂਰਾ ਦੀਵਾਰ ਜਿਹੜੀ ਹੈ ਉੱਚੀ ਬਣੀ ਹੋਈ ਹੈ, ਦੀਵਾਰ ਤੋਂ ਵੀ ਉੱਪਰ ਟੱਪ ਜਾਂਦਾ ਹੈਗਾ। ਸਾਡੀ ਕਾਰਾਂ ਪੂਰੀਆਂ ਇੰਨੀ ਇੰਨੀ ਡੁੱਬ ਗਈਆਂ ਸੀਗੀਆਂ ਸਾਰੀਆਂ। ਜਿੰਨਾ ਇਹ ਨਿਸ਼ਾਨ ਲੱਗੇ ਹੋਏ ਦੇਖੋ ਤੁਸੀਂ ਸਾਹਮਣੇ, ਪਤਾ ਲੱਗਦਾ ਹੈਗਾ। ਹੁਣੀ ਦੇਖੋ ਥੋੜੀ ਜਿਹੀ ਬਾਰਿਸ਼ ਹੋਈ ਹੈ, ਹੁਣੀ ਦੇਖੋ ਕਿੰਨਾ ਹੀ ਪਾਣੀ ਚੱਲ ਰਿਹਾ।
ਇਹ ਤਾਂ 24 ਘੰਟੇ ਹੈ। ਇਹ 24 ਘੰਟੇ ਚੱਲਦਾ ਜੀ ਇਹ।
ਦੇਖੋ ਥੋੜੀ 24 ਘੰਟੇ ਚੱਲਦਾ ਹੈ। ਸਾਡਾ ਇਤਨੀ ਸਮੱਸਿਆ ਹੈ ਕਿ ਪੂਰੀ ਸਮੈਲ ਅੰਦਰ ਲੈਟਰਿਨ ਤੱਕ ਚਲੇ ਜਾਂਦੀ ਹੈ।
ਮਤਲਬ ਇਸ ਡੁੱਬੇ ਹੋਏ ਹਾਂ ਇਸ ਚੀਜ਼ 'ਚ, ਤੇ ਹਰ ਹਰ ਬਰਸਾਤ 'ਚ ਸਾਨੂੰ ਦਿੱਕਤ ਹੈਗੀ ਜੀ, ਬਹੁਤ ਜ਼ਿਆਦਾ ਦਿੱਕਤ। ਅਸੀਂ ਦਫ਼ਤਰ ਨਹੀਂ ਜਾ ਸਕਦੇ। ਤੁਸੀਂ ਆਪ ਸੋਚੋ ਜੀ, ਸਵੇਰੇ 9 ਵਜੇ ਨਿਕਲਣਾ, ਪਾਣੀ ਖੜਿਆ ਹੋਊਗਾ। ਦਫ਼ਤਰ ਵਾਲੇ ਇਹ ਥੋੜੀ ਸੁਣਦੇ ਕਿ ਤੁਹਾਡੇ ਪਾਣੀ ਖੜੇ, ਤੁਸੀਂ ਆ ਨਹੀਂ ਸਕਦੇ ਹੋ। ਦੇਖੋ, ਸਾਨੂੰ ਇਹਦੇ ਵਿਪਤਾ, ਇਸ ਦਾ ਵੀਡੀਓ ਸਾਡੇ ਕੋਲ ਪ੍ਰੋਪਰ ਪਈਆਂ ਹੈ, ਠੀਕ ਹੈ। ਗੱਡੀਆਂ ਸਾਡੀਆਂ ਖਰਾਬ ਹੈ ਬਾਈ। ਇਹ ਕਿ ਹਾਂ, ਇਹ ਸੋਲੂਸ਼ਨ ਸਾਡਾ ਕੀਤਾ ਜਾਵੇ, ਠੀਕ ਹੈ। ਈਓ ਸਾਹਿਬ ਨੂੰ ਵੀ ਇਹੀ ਦਰਖਾਸਤ ਹੈ ਕਿ ਜਿਹੜੀ ਵੀ ਇਹ ਜਿਹੜੀ ਵੀਡੀਓ ਹਰ ਜਗ੍ਹਾ ਪਹੁੰਚਣੀ ਹੈਗੀ ਹੈ, ਠੀਕ ਹੈ, ਸਾਡਾ ਸੋਲੂਸ਼ਨ ਕੀਤਾ ਜਾਏ, ਠੀਕ ਹੈ। ਦੇਖੋ ਜੀ, ਇਹੀ ਪ੍ਰਸ਼ਾਸਨ ਦੇਖੋ ਹੁਣ ਸਾਰਿਆਂ ਨੂੰ ਤੁਸੀਂ ਜਿੱਦਾਂ ਇਹਨਾਂ ਨੇ ਵੀ ਕਿਹਾ ਹੀ, ਇਹੀ ਮੰਗ ਹੈ, ਦੇਖੋ ਕੰਮ ਕਰੋ, ਤਰੀਕੇ ਨਾਲ ਕਰੋ, ਠੀਕ ਹੈ। ਜੇ ਦੁਬਾਰਾ ਪੱਟਣਾ ਪਵੇ ਪੱਟ ਸਕਦੇ ਹੋ, ਕਿ ਬਾਅਦ 'ਚ ਵੀ ਅਗਰ 2 ਸਾਲ ਬਾਅਦ ਵੀ ਪੱਟੂਗੇ ਫਿਰ ਵੀ ਦੇਖੋ ਖਰਚਾ ਹੈ। ਹੁਣ ਪੱਟੂਗੇ, ਹਜੇ ਅੱਧੀ ਗਲੀ ਬਣੀ ਹੈ, ਠੀਕ ਹੈ। ਦੁਬਾਰਾ ਪਾਈਪਾਂ ਪੈਣ, ਜਿੱਥੇ ਪੈਣੀਆਂ ਚਾਹੀਦੀਆਂ ਉੱਥੇ ਪਾਈਪਾਂ ਪੈਣ, ਆਪਣੇ ਰੇਨ ਵਾਟਰ ਦੀ ਪਾਣੀ ਨਿਕਲੇ। ਅਸੀਂ ਆਪ ਵੀ ਆਪਣੇ ਖਰਚੇ ਤੋਂ ਪਾਈਪਾਂ ਪਵਾਈਆਂ ਦੇਖੋ ਜੀ ਇੱਥੇ, ਠੀਕ ਹੈ, ਤਾਂ ਉਹ ਵੀ ਤਾਂ ਕਰ ਸਕਦੇ ਇਹ ਵਾਲਾ ਕੰਮ। ਤੇ ਇਹੀ ਰਿਕੁਐਸਟ ਹੈ ਕਿ ਇਹ ਕੰਮ ਮਤਲਬ ਸਹੀ ਤਰੀਕੇ ਨਾਲ ਹੋਵੇ। ਤੇ ਪਾਣੀ ਦਾ ਮੇਨ ਤਾਂ ਦੇਖੋ, ਪਾਣੀ ਦਾ ਸਾਨੂੰ ਦਿੱਕਤ ਹੈ। ਸਾਡੀ ਅੱਧੀ ਗਲੀ ਪਾਣੀ 'ਚ ਡੁੱਬਦੀ ਹੈ, ਉਧਰ ਦੀ ਗਲੀ ਨਹੀਂ ਡੁੱਬਦੀ ਹੈ। ਉਹ ਵੀਡੀਓ ਬਣਾ ਕੇ, ਚਾਰ ਵੀਡੀਓ ਬਣਾ ਕੇ ਉੱਥੇ ਦੀ ਚਲੇ ਗਏ।
ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ ਹੈ ਉਹ ਉਹਨਾਂ।
ਉਹਨਾਂ ਨੂੰ ਦੇਖੋ ਜੀ ਬਿਲਕੁਲ ਵੀ ਪ੍ਰੋਬਲਮ ਨਹੀਂ ਹੈ, ਪਾਣੀ ਨਹੀਂ ਖੜਦਾ ਹੈ। ਸਾਡੇ ਇੱਥੋਂ ਪਾਣੀ ਸ਼ੁਰੂ ਹੁੰਦਾ ਹੈ ਤੇ ਉੱਥੇ ਤੱਕ ਅੱਧੀ ਗਲੀ ਤੇ ਵਿੱਚ ਕੱਟ ਹੈ, ਉੱਥੇ ਤੱਕ ਹੀ ਪਾਣੀ ਹੈ। ਔਰ ਉਹਨਾਂ ਨੂੰ ਕਿਆ ਪ੍ਰੋਬਲਮ ਉਧਰ ਨੂੰ ਕਿਆ? ਜੇ ਪ੍ਰੋਬਲਮ ਸਾਨੂੰ ਹੈ ਨਾ, ਅਸੀਂ ਡੁੱਬ ਰਹੇ ਹਾਂ, ਅਸੀਂ ਬਹੁਤ ਜ਼ਿਆਦਾ ਡੁੱਬ ਰਹੇ ਹਾਂ ਜੀ। ਅਸੀਂ ਜਦ ਪਹਿਲੀ ਵਾਰੀ ਦੇਖਿਆ ਅਸੀਂ ਤਾਂ ਹੈਰਾਨ ਹੋ ਗਏ ਕਿ ਮਤਲਬ ਇੱਥੇ ਕਿੱਦਾਂ ਰਹੋਗੇ, ਕਿੱਦਾਂ ਨਿਕਲੋਗੇ ਅਸੀਂ ਬਾਹਰ, ਠੀਕ ਹੈ। ਬੱਚੇ ਸਕੂਲ ਨਹੀਂ ਜਾ ਸਕਦੇ। ਤਾਂ ਇਹੀ ਹੈ ਜੀ, ਇਹ ਇਸ ਬਰਸਾਤ ਤੋਂ ਪਹਿਲਾਂ ਹੋ ਜਾਵੇ, ਤੁਹਾਨੂੰ ਸਾਨੂੰ ਇਸ ਬਰਸਾਤ 'ਚ ਵੀ ਇੱਦਾਂ ਦਾ ਕੋਈ ਮੰਜ਼ਰ ਨਾ ਦੇਖਣਾ ਪਵੇ, ਠੀਕ ਹੈ। ਇਹੀ ਰਿਕੁਐਸਟ ਹੈ ਕਿ ਆਪਣਾ ਵਧੀਆ ਕੰਮ ਕਰੋ, ਤਰੀਕੇ ਨਾਲ ਕਰੋ। 10 ਦਿਨ ਲੇਟ ਵੀ ਹੋ ਜਾਊਗਾ, ਕੋਈ ਦਿੱਕਤ ਨਹੀਂ ਹੈ, ਪਰ ਤਰੀਕੇ ਨਾਲ ਹੋਣਾ ਚਾਹੀਦਾ, ਠੀਕ ਹੈ।
ਠੀਕ ਨੇ, ਉਹਨਾਂ ਕੰਪਲੇਂਟ ਕੀਤੀ ਉੱਥੇ, ਉਹਨਾਂ ਨੂੰ ਸਮੱਸਿਆ ਕੀ, ਉਹਨਾਂ ਦੀ ਸਮੱਸਿਆ ਹੱਲ ਹੋ ਗਈ? ਸਮੱਸਿਆ ਤਾਂ ਉੱਥੇ ਦੀ ਜਿਉਂ ਦੀ ਤਿਉਂ ਹੀ ਆ ਜੀ। ਆ ਤੁਹਾਨੂੰ ਦਿਖਾਉਣ ਲੱਗੇ ਆ ਹੁਣ, ਆਹ ਦੇਖਿਓ, ਜਿਹੜਾ ਰੇਨ ਵਾਟਰ ਆ ਜੀ, ਉਹਨੂੰ ਸੀਵਰੇਜ ਦੇ ਨਾਲ ਜੋੜਿਆ ਹੋਇਆ। ਦੇਖੋ, ਇੱਥੇ ਸਮੈਲ ਇੰਨੀ ਆ ਰਹੀ ਆ, ਕਿਸੇ ਨੇ ਆਣ ਕੇ, ਕਿਸੇ ਸਮਾਜ ਸੇਵੀ ਨੇ ਆਣ ਕੇ ਇੱਥੇ ਦੇਖਿਆ ਨਹੀਂ ਵੀ ਇਹਨਾਂ ਦੀ ਜਿਹੜੀ ਸਮੱਸਿਆ ਕੀ ਆ। ਇੱਥੇ ਖੜ੍ਹ ਨਹੀਂ ਹੋ ਰਿਹਾ। ਇਹ ਲੋਕ ਇੱਥੇ ਕਿੱਦਾਂ ਰਹਿੰਦੇ ਹੋਣਗੇ, ਇਹ ਮਹਿਸੂਸ ਕਰੋ। ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ ਵੀ ਇੱਕ ਵਾਰੀ ਉੱਥੇ ਜਾਇਓ ਤੇ ਜਾ ਕੇ ਦੇਖਿਓ ਵੀ ਉਹਨਾਂ ਲੋਕਾਂ ਦੀ ਸਮੱਸਿਆ ਅਸਲ 'ਚ ਹੈ ਕੀ ਆ। ਸਾਰੇ ਹੁਣ ਗਲੀ ਮਹੱਲੇ ਵਾਲੇ ਸਾਰੇ ਇਕੱਠੇ ਹੋਏ ਨੇ, ਗਲੀ ਵਾਲੇ, ਉਹਨਾਂ ਦੀ ਸਮੱਸਿਆ ਇਹੋ ਹੀ ਆ ਜੀ ਮੇਨ, ਵੀ ਇਹ ਜਿਹੜੇ ਲੋਕਲ ਇੱਥੇ ਵਾਲੇ ਆਪਣੇ ਗਲੀ ਵਾਲੇ ਨੇ ਸਾਰੇ, ਇਸ ਸਮੱਸਿਆ ਵੱਲ ਕਿਤੇ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਜਿੰਨੇ ਵੀ ਇੱਥੇ ਆਏ ਨੇ ਪਾਰਟੀਆਂ ਦੇ ਨੁਮਾਇੰਦੇ, ਸਾਰੇ ਆਪਣੀ ਵਾਹ ਵਾਹ ਕਰਾ ਕੇ ਚਲੇ ਗਏ, ਸਰਕਾਰ ਨੂੰ ਨਿੰਦ ਕੇ ਚਲੇ ਗਏ, ਮੈਡਮ ਅਨਮੋਲ ਗਗਨ ਮਾਨ ਜੀ ਨੂੰ ਨਿੰਦ ਕੇ ਚਲੇ ਗਏ ਵੀ ਉਹ ਜੀ ਕੰਮ ਨਹੀਂ ਚੱਲਣ ਦਿੰਦੇ ਜੀ, ਕੰਮ ਉਹਨਾਂ ਨੇ ਰੋਕ ਦਿੱਤਾ ਜੀ, ਕੰਮ ਰੋਕ ਦਿੱਤਾ ਜੀ। ਅਸੀਂ ਤੁਹਾਨੂੰ ਮੌਕਾ ਦਿਖਾ ਰਹੇ ਹਾਂ ਵੀ ਕੰਪਲੇਂਟ ਦੇ ਵਿੱਚ ਜਿਹੜੀ ਈਓ ਸਾਹਿਬ ਨੂੰ ਕੰਪਲੇਂਟ ਕੀਤੀ, ਉਹਦੇ ਵਿੱਚ ਇਸ ਚੀਜ਼ ਦਾ ਹਵਾਲਾ ਕੀਤਾ ਗਿਆ ਵੀ ਰੇਨ ਵਾਟਰ ਦੇ ਨਾਲ ਸੀਵਰੇਜ ਨੂੰ ਜੋੜਿਆ ਗਿਆ, ਜੋ ਕਿ ਸਰਾਸਰ ਗਲਤ ਆ। ਇਹ ਅੱਜ ਦੇਖੋ, ਇੱਥੇ ਰੇਨ ਵਾਟਰ ਚੱਲ ਰਿਹਾ ਕਿ ਜਾਂ ਸੀਵਰੇਜ ਚੱਲ ਰਿਹਾ? ਇਹ ਸੀਵਰੇਜ ਆ ਜੀ, ਬਿਮਾਰੀ ਬੜੀ ਵੱਡੀ। ਇਹ ਲੋਕ ਇੱਥੇ ਕਿੱਦਾਂ ਰਹਿੰਦੇ ਹੋਣਗੇ? ਸੋ ਸਾਡੀ ਐਸਡੀਐਮ ਸਾਹਿਬ ਨੂੰ, ਈਓ ਸਾਹਿਬ ਨੂੰ, ਸਰਕਾਰ ਤੱਕ ਅਸੀਂ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਵੀ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ ਹੈ। ਸ਼ਰੇਆਮ ਬਾਹਰੋਂ ਲੋਕ ਲਿਆ ਕੇ ਇੱਥੇ ਜੀ ਟਾਈਲਾਂ ਰੱਖੀਆਂ ਜਾ ਰਹੀਆਂ ਤੇ ਧੱਕਾ ਕੀਤਾ ਜਾ ਰਿਹਾ, ਲੋਕਾਂ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਆ ਵੀ ਕੋਈ ਗੱਲ ਨਾ ਕਰੇ। ਇਹ ਲੋਕ ਅੱਜ ਫੇਰ ਉੱਠੇ ਨੇ। ਮੀਡੀਆ ਦੇ ਸਾਨੂੰ ਵਿਸ਼ਵਾਸ ਆ ਵੀ ਉਹ ਸਹੀ ਗੱਲ ਲੋਕਾਂ ਦੀ ਜਿਹੜੀ ਹੈਗੀ ਆ, ਉਹ ਪ੍ਰਸ਼ਾਸਨ ਤੱਕ ਪਹੁੰਚਾਉਣਗੇ ਤੇ ਇਸ ਚੀਜ਼ ਦਾ ਮਸਲਾ ਜਿਹੜਾ ਹੱਲ ਹੋਏਗਾ, ਇੱਥੇ ਰਾਜਨੀਤੀ ਨਹੀਂ ਹੋਏਗੀ। ਆ ਜੋ ਰੇਨ ਵਾਟਰ ਇੱਥੇ ਡਿਮਾਂਡ ਆ ਸਾਡੀ ਰੇਨ ਵਾਟਰ ਦੀ, ਉਹ ਰੇਨ ਵਾਟਰ ਪਾਇਆ ਜਾਵੇ। ਇੱਥੇ ਸਮੱਸਿਆ ਜਿਹੜੀ ਆ, ਉਹ ਗਲੀ ਉੱਚੀ ਕਰਕੇ ਬਣਾਈ ਜਾਏ। ਜਦੋਂ ਬਰਸਾਤਾਂ ਹੁੰਦੀਆਂ ਨੇ, ਸਾਰੇ ਆਪਣੇ ਸਾਡੇ ਵਾਰਡ ਦਾ ਜਿੰਨਾ ਪਾਣੀ ਆ ਮਾਤਾ ਗੁਜਰੀ ਦਾ, ਸਵਰਾਜ ਨਗਰ ਦਾ, ਇਸ ਗਲੀ ਥਾਣੀ ਲੰਘਦਾ ਜੀ। ਇਹਨਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਆ ਜਾਂਦਾ ਹੈ। ਉਦੋਂ ਸਮੱਸਿਆ ਇਹਨਾਂ ਦਾ ਜਿਹੜਾ ਫਰਨੀਚਰ ਵੀ ਖਰਾਬ ਹੋ ਚੁੱਕਾ ਹੈ। ਇਹਨਾਂ ਨੇ 8-9 ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀਗੀ, ਉਹਦੇ ਉੱਤੇ ਕੋਈ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਅਸਲ ਆਹ ਸਮੱਸਿਆ, ਇਸ ਸਮੱਸਿਆ ਦੇ ਉੱਤੇ ਜਿਹੜਾ ਧਿਆਨ ਦੇਵੇ ਸਰਕਾਰ ਤੇ ਜਾਂ ਫਿਰ ਲੋਕਾਂ ਨੂੰ ਇਨਸਾਫ ਮਿਲਣਾ ਹੈ। ਤੋ ਸਾਡੀ ਸਰਕਾਰ ਨੂੰ ਇਹੀ ਦਰਖਾਸਤ ਆ, ਦੋ ਹੱਥ ਜੋੜ ਕੇ ਸਾਰੇ ਮਹੱਲੇ ਵੱਲੋਂ, ਇਹ ਮਹੱਲੇ ਵੱਲੋਂ ਆ, ਇਹ ਗਲੀ ਵੱਲੋਂ ਆ, ਵੀ ਜੇਕਰ ਇਦਾਂ ਦਾ ਕੰਮ ਕਰਨਾ ਹੈ ਤੇ ਫਿਰ ਤੁਸੀਂ ਬੇਸ਼ੱਕ ਨਾ ਹੀ ਕਰੋ, ਫਿਰ ਨਾ ਹੀ ਕਰੋ, ਫਿਰ ਨਾ ਹੀ ਕਰੋ। ਹਾਂਜੀ, ਇਹ ਲੋਕਾਂ ਨਾਲ ਧੱਕਾ ਨਾ ਕਰੋ। ਇਹ ਲੋਕਾਂ ਨੇ ਜੇਕਰ ਦਰਖਾਸਤ ਦਿੱਤੀ ਆ ਤੇ ਉਹਨਾਂ ਦੀ ਸੁਣਵਾਈ ਕੀਤੀ ਜਾਵੇ, ਸਾਡੀਆਂ ਬੇਨਤੀਆਂ ਇਹ ਨੇ। ਹਾਂਜੀ, ਜਸਪ੍ਰੀਤ ਜੀ, ਜਸਪ੍ਰੀਤ ਜੀ ਕੁਝ ਬੇਨਤੀ ਕਰਨਗੇ।
ਸਵਰਾਜ ਨਗਰ ਵਾਰਡ ਨੰਬਰ 6 ਦੇ ਵਿੱਚ ਖੜੇ ਆ ਜੀ। ਤੁਸੀਂ ਕਾਫੀ ਦਿਨਾਂ ਤੋਂ ਦੇਖ ਰਹੇ ਸੀਗੇ ਵੀ ਇੱਥੇ ਦਾ ਇੱਕ ਮਸਲਾ ਜਿਹੜਾ ਪੈਸਟ ਇਸ਼ੂ ਬਣਾਇਆ ਹੋਇਆ ਹੈ ਵੀ ਇੱਥੇ ਸਰਕਾਰ ਕੰਮ ਨਹੀਂ ਹੋਣ ਦੇ ਰਹੀ ਜਾਂ ਇੱਥੋਂ ਦੇ ਕੁਝ ਮੋਹਤਬਰ ਬੰਦੇ ਕੰਮ ਨਹੀਂ ਹੋਣ ਦੇ ਰਹੇ। ਆਪਾਂ ਸਾਰੇ ਪੜ੍ਹੇ ਲਿਖੇ ਬੰਦੇ ਆ, ਚੰਡੀਗੜ੍ਹ ਪਿੰਡਾਂ ਦੇ ਵਿੱਚੋਂ ਆਏ ਆ, ਚੰਡੀਗੜ੍ਹ ਦੇ ਆਸ-ਪਾਸ ਆਪਾਂ ਸਾਰੇ ਪੜ੍ਹੇ ਲਿਖੇ ਲੋਕ ਰਹਿੰਦੇ ਆ। ਦੇਖੋ, ਜਦੋਂ ਵੀ ਕੋਈ ਗਲੀ ਬਣਾਉਂਦੇ ਆ, ਉਹਦਾ ਟੈਂਡਰ ਲੱਗਦਾ ਹੈ, ਪਰ ਇੱਥੇ ਜਿਹੜੀ ਸਮੱਸਿਆ ਹੈ ਉਹ ਹੈਗੀ ਆ ਰੇਨ ਵਾਟਰ ਦੀ, ਸੀਵਰੇਜ ਦੀ। ਜੇ ਮੰਨ ਲਓ ਆਪਾਂ ਪਹਿਲਾਂ ਸੜਕ ਬਣ ਜੇ ਜਾਂ ਗਲੀ ਬਣਾ ਦਈਏ, ਕੱਲ੍ਹ ਨੂੰ ਦੁਬਾਰਾ ਸਾਨੂੰ ਫੇਰ ਟੈਂਡਰ ਲਾਉਣੇ ਪੈਣੇ ਆ।
ਜਿਸ ਕਰਕੇ ਜੋ ਸਰਕਾਰ ਦਾ ਕੰਮ ਹੈ, ਸਰਕਾਰ ਦਾ ਫਰਜ਼ ਹੈ, ਮੈਡਮ ਅਨਮੋਲ ਗਗਨ ਮਾਨ ਜੀ ਹਮੇਸ਼ਾ ਸਹੀ ਕੰਮ ਕਰਾਉਂਦੇ ਆ, ਸਹੀ ਕੰਮ ਹੀ ਉਹਨਾਂ ਨੇ ਕਰਵਾਉਣਾ ਹੈ ਤੇ ਲੋਕਾਂ ਦਾ ਹਿੱਤ ਹੈ। ਲੋਕ ਕਹਿੰਦੇ ਵੀ ਇੱਥੇ ਪਹਿਲਾਂ ਰੇਨ ਵਾਟਰ ਦੀਆਂ ਪਾਈਪਾਂ ਪਾਉਣ, ਜਿਹਦੇ ਵਿੱਚ ਸਾਡੇ ਈਓ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਹੀ ਕੰਮ ਕਰੋ ਤੇ ਸਾਰੇ ਲੋਕ ਖੁਸ਼ ਨੇ, ਲੋਕਾਂ ਦੀ ਸਮੱਸਿਆ ਦਾ ਹੱਲ ਹੋ ਜਾਊਗਾ। ਜੇ ਅੱਜ ਗਲੀ ਜਿੱਦਾਂ ਉਹ ਬਣਾ ਰਹੇ ਆ, ਬਾਹਰੋਂ ਬੰਦੇ ਆ ਕੇ, ਆਊਟਸਾਈਡਰ ਬੰਦੇ ਆ ਕੇ, ਚਲੋ ਮੋਹਤਬਰ ਬੰਦੇ ਨੇ, ਉਹ ਸਮਝ ਨਹੀਂ ਰਹੇ ਗੱਲ ਨੂੰ। ਜੇ ਉਹ ਬਣਾਉਂਦੇ ਆ ਇੱਥੇ ਆ ਕੇ ਗਲੀ ਗਲੀ ਬਣ ਜਾਂਦੀ ਹੈ, ਕੱਲ ਨੂੰ ਇੱਥੇ ਸੀਵਰੇਜ ਦੇ ਵਿੱਚੋਂ, ਗਟਰਾਂ ਦੇ ਵਿੱਚੋਂ ਦੁਬਾਰਾ ਜਿਹੜਾ ਸੀਵਰੇਜ ਬੈਕ ਮਾਰਦਾ, ਜਦੋਂ ਜਦੋਂ ਸੀਵਰੇਜ ਬੈਕ ਮਾਰਦਾ, ਉਹਦਾ ਕੋਈ ਹੱਲ ਤਾਂ ਹੋਇਆ ਨਹੀਂ ਪਰਮਾਨੈਂਟ। ਕੱਲ ਨੂੰ ਲੋਕਾਂ ਦੀ ਸਮੱਸਿਆ ਜਿਉਂ ਦੀ ਤਿਉਂ ਖੜੀ ਰਹੂਗੀ, ਲੋਕ ਫੇਰ ਹਾਹਾਕਾਰ ਮਚਾਉਣਗੇ, ਲੋਕ ਫੇਰ ਸਰਕਾਰੇ ਦਰਬਾਰੇ ਜਾਣਗੇ, ਸਾਡਾ ਕੰਮ ਨਹੀਂ ਹੋਇਆ। ਤੇ ਜਦੋਂ ਕੰਮ ਨਹੀਂ ਹੋਇਆ ਤੇ ਕੱਲ ਨੂੰ ਫੇਰ ਪਾਈਪ ਪਾਉਣੇ ਪੈਣੇ ਆ ਸਾਨੂੰ। ਜਦੋਂ ਪਾਈਪ ਦੁਬਾਰਾ ਪਾਵਾਂਗੇ, ਸਰਕਾਰ ਦਾ ਖਰਚਾ ਫੇਰ ਡਬਲ ਟ੍ਰਿਪਲ ਹੋਊਗਾ। ਇਸ ਕਰਕੇ ਜਿਹੜੇ ਮੋਤਬਰ ਸੱਜਣ ਨੇ ਸਾਡੇ ਪ੍ਰਭਜੋਤ ਸਿੰਘ ਜੀ ਖਾਲਸਾ, ਜੋ ਸਮਾਜ ਸੇਵੀ ਨੇ, ਇਹ ਨਿਧੜਕ ਹੋ ਕੇ ਸਮਾਜ ਦੀ ਸੇਵਾ ਕਰ ਰਹੇ ਨੇ, ਹੋਰ ਵੀ ਸਾਰੀ ਸੰਗਤ ਨਾਲ ਖੜੀ ਹੈ। ਤੇ ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਕਿ ਪਹਿਲਾਂ ਕੰਮ ਦੇ ਉੱਤੇ ਦੇਖਿਆ ਜਾਵੇ। ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਆਪਾਂ ਸਾਰੇ ਦੋਹੇ ਪੱਖ ਦਿਖਾਈਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਰਕਾਰ ਤੋਂ ਆਸ ਰੱਖਦਾ, ਸਾਡੇ ਬੀਬਾ ਅਨਮੋਲ ਗਗਨ ਮਾਨ ਜੀ ਤੋਂ, ਕਿ ਉਹ ਇਸ ਕੰਮ ਦੀ ਸਹੀ ਤਰੀਕੇ ਨਾਲ ਜਾਂਚ ਪੜਤਾਲ ਕਰਕੇ ਇਸ ਕੰਮ ਨੂੰ ਵਧੀਆ ਤਰੀਕੇ ਨਾਲ ਕਰਾਉਣਗੇ। ਹੋਰ ਵੀ ਇਲਾਕੇ ਦੇ ਵਿੱਚ ਉਹ ਵਧੀਆ ਵਿਕਾਸ ਕਰਾ ਰਹੇ ਨੇ। ਧੰਨਵਾਦ ਜੀ।
ਸੋ ਤੁਹਾਡੇ ਵੱਲੋਂ ਜੋ ਈਓ ਸਾਹਿਬ ਨੂੰ ਦਰਖਾਸਤ ਦਿੱਤੀ ਗਈ ਸੀਗੀ, ਸੋ ਕੀ ਕਹਿਣਾ ਈਓ ਸਾਹਿਬ ਦਾ ਉਹਨਾਂ ਬਾਰੇ?
ਹਾਂਜੀ। ਈਓ ਸਾਹਿਬ ਨੇ ਤਾਂ ਜੀ ਕੁਛ ਨਹੀਂ, ਸਾਨੂੰ ਇਸ ਵਾਸ ਸਾਹਿਬ ਦੇ ਬਾਰੇ ਕੁਛ ਨਹੀਂ ਪਤਾ। ਉਹ ਕਹਿੰਦੇ ਬਣਾਵਾਂਗੇ ਤੁਹਾਡੀ ਗਲੀ। ਸਾਨੂੰ ਤਾਂ ਇਹੀ ਪ੍ਰੋਬਲਮ ਹੈ, ਸਾਨੂੰ ਰੇਨ ਵਾਟਰ ਪੈਣੀ ਚਾਹੀਦੀ ਹੈ ਸਾਡੇ। ਬਸ ਇਹੀ ਪ੍ਰੋਬਲਮ ਸਾਡੇ, ਸਾਰਾ ਅੰਦਰ ਫਰਿੱਜ ਖਰਾਬ ਹੁੰਦਾ ਤੇ ਰੇਨ ਵਾਟਰ ਪੈ ਜਾਣ ਤੇ ਭਾਵੇਂ ਉਹ ਬਣਾ ਲੈਣ, ਭਾਵੇਂ ਇਹ ਬਣਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਨੂੰ ਇਹੀ ਬਣਾਉਣੀ ਚਾਹੀਦੀ, ਸਾਨੂੰ ਬਣਨੀ ਚਾਹੀਦੀ ਹੈ, ਸਾਡੀ ਸੜਕ ਬਣਨੀ ਚਾਹੀਦੀ ਹੈ ਸਾਡੀ।
ਆਹ ਬਦਬੂ ਦਾ ਦੇਖੋ ਕਿੱਥੇ।
ਸਮੈਲ ਬਾਰੇ।
मेरे तो घर में बहुत स्मेल जाती है, देखो जाके अंदर बैठ भी नहीं सकती मैं तो। अपने घर में रात को सोती हूँ तो उसमें कपड़ा ढक के तब सोती हूँ मैं रात को, इतनी गंद आती है। और घर में देखो सारे में ईंटें लगी पड़ी हैं, यहाँ इससे पानी टप जाता है ऊपर, इतना पानी हो जाता है मेरे घर में।
ਇਹ ਬਣਾਇਆ ਵਾ ਜੀ।
हाँ, ये बनवाया हुआ है मैंने क्या करूँ, ये भी पार हो जाता है। इतनी बदबू आती है घर में, बहुत बुरी, अभी भी आ रही है बदबू घर में, इतनी बदबू आती है। इतना ऊंचा बनवाया हुआ, इसको भी टप के पानी जाता है मेरे घर में। और पूरा घर, पूरे घर का सारा सामान खराब हुआ, तीन तीन बार मोटर फूक गई, इन्वर्टर खराब हो गया, फ्रिज खराब हो गया, बेड भी नया लिया है मैंने, बेड भी खराब हो गया, स्कूटरी भी खराब हो गई, गड्डी मेरी यहाँ खड़ी थी, पानी में पूरी डूब गई, वो भी बेच दी मैंने 50,000 में, कुछ नहीं मिला हमें उसमें भी। ये भी खराब हो गई, दोबारा ठीक कराई है। और इतने इससे भी ऊंचा पानी जाता है मेरे घर में सामने, और सामने दीवार से वो दीवार टप जाती है पानी से इतना। और घर में ईंटें लग रही हैं बहुत, उसमें पानी ना जाए अंदर।
ਠੀਕ ਹੈ।
ਵੀ ਤੁਹਾਨੂੰ
ਇੱਕ ਮਿੰਟ ਭਾਈ, ਨਮਸਕਾਰ ਵੀਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਜੇ ਹੈ ਜੀ।
ਸੋ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਸਾਨੂੰ ਬਰਸਾਤੀ ਪਾਣੀ ਦੀ ਬੜੀ ਪਰੇਸ਼ਾਨੀ ਹੈ ਜੀ। ਬਰਸਾਤ ਕਰਕੇ ਨਾ ਜਿਹੜਾ ਰੇਨ ਵਾਟਰ ਉਹ ਬੈਕ ਮਾਰਦਾ, ਉਸ ਕਰਕੇ ਗੰਦੇ ਪਾਣੀ ਦੀ ਬੜੀ ਸਮੈਲ ਆਉਂਦੀ ਤੇ ਸਾਡੇ ਘਰਾਂ 'ਚ ਵੀ ਪਾਣੀ ਪਿਛਲੀ ਵਾਰੀ 2 ਸਾਲ ਇੰਨਾ ਇੰਨਾ ਪਾਣੀ ਪੈ ਗਿਆ ਸੀ ਘਰ 'ਚ ਵੀ ਜੀ। ਸਾਡੇ ਬੈੱਡ ਵਗੈਰਾ, ਫਰਿੱਜ ਵਗੈਰਾ ਸਾਰਾ ਕੁਝ ਖਰਾਬ ਹੋ ਗਿਆ ਸੀ। ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਕਿ ਸਾਡੀ ਗਲੀ ਦਾ ਹੱਲ ਕੀਤਾ ਜਾਵੇ ਕੋਈ। ਧੰਨਵਾਦ ਜੀ।
ਇਹ ਪਾਈਪ ਜੀ ਅਸੀਂ ਪਵਾਏ ਜੀ ਸਾਰੇ ਗਲੀ ਵਾਲਿਆਂ ਨੇ, ਕਿਉਂਕਿ ਜੇ ਸਾਡਾ ਪਾਣੀ।